ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਬੈੜ ਟੌਪ ਬਰੀਡ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਨੇੜੇ ਪਿੰਡ ਆਪਣਾ।
ਨੇੜੇ ਜਲਾਲ ਰਹੇਗਾ, ਜਲਪੁਰਾ ਭਾਈ ਕਰੇਗਾ।
ਮੋਬਾਈਲ ਨੰਬਰ ਬੋਲ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ।
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਇਹ ਰਾਤ ਦੀ ਸੂਈ ਵੀ ਹੈ ਜੀ।
ਬੱਚਾ ਕੀ ਦੇਤਾ?
ਮੱਛਾ ਦੇਗੀ ਜਰਸੀ ਦਾ।
ਬੱਚਾ ਦੇਤਾ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਐਸਟੀਮੇਟ ਆਪਾਂ ਨਾ ਐ ਕਿ ਤੋਕੜ ਗੱਭਣ ਲੈ ਕੇ ਆਏ ਸੀਗੇ, ਵੀਹ ਕਿਲੋ ਦੁੱਧ ਤੋਲਿਆ ਸੀ ਆਪਣੇ ਘਰੇ, ਆਪਾਂ ਪਹੁੰਚੋ ਚੋਂਦੇ ਰਹੇ ਬਈ।
ਠੀਕ ਹੈ ਬਾਈ।
ਤੇ ਢਾਈਆਂ ਮਹੀਨੇ ਦੀ ਗੱਭਣ ਸੀਗੇ ਤੇ ਤੇਈ ਚੌਵੀ ਕਿਲੋ ਕਹਿੰਦੇ ਸਾਡਾ ਸੱਜਰ ਦਾ ਚੋਇਆ ਬਾਈ ਉਹਨਾਂ, ਤੇ ਤੇਈ ਚੌਵੀ ਕਿਲੋ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲਈ।
ਹੂੰ ਓਕੇ ਬਾਈ, ਵੈੜ ਚੰਗੀ ਹੈ ਨਾ।
ਹਾਂਜੀ ਹਾਂਜੀ। ਹਾਂ ਚੰਗੀ ਆ, ਪਲੀ ਵੀ ਆ, ਹੁਣ ਤਾਂ ਸੂ ਕੇ ਮਾੜਾ ਜਿਹਾ ਆਪਾਂ ਪਸ਼ੂ ਮੰਨ ਜਾਂਦਾ ਜੀ।
ਹੂੰ ਥਣ ਥੁਣ ਬਾਲਾ ਕਮਾਲ ਦਾ ਲੱਗਾ।
ਬਾਕੀ ਜੇਰ ਜੂਰ ਦੀ ਗਰੰਟੀ ਆਪਣੀ ਵੀਡੀਓ ਬਣਾਈ ਵੀ ਜੀ।
ਓਕੇ ਬਾਈ, ਓਕੇ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਉਹ ਕੁੱਤਾ ਲੈ ਗਿਆ ਚੱਕ ਕੇ ਅਜੇ ਤੋਂ ਹੀ। ਥਾਣ ਬਹੁਤ ਸੋਹਣਾ ਹੀ ਲੱਗਿਆ,
ਚਵਾਈ ਕਿਵੇਂ ਆ ਭਰਾ?
ਬਾਹਲੀ ਸੋਹਣੀ ਬਈ ਯਾਰ, ਪੰਪ ਵਰਗੀ ਆ।
ਠੀਕ ਹੈ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਪਲੀ ਵੀ, ਸੂਈ ਸਵਾਈ ਤੇ ਲੇਵਾ ਦੇਖੋ, ਲੇਵਾ ਕਮਾਲ ਦਾ, ਦੁੱਧ ਵਾਲਾ ਪੀਸ ਆ।
ਬਾਕੀ ਕੱਦ ਵੱਲੋਂ ਵੀਰ ਭਰਾ ਨਾ ਕੋਈ ਛੋਟਾ ਸਮਝਣ ਕਿ ਨਹੀਂ, ਕੱਦ ਪੂਰਾ ਹੀ ਅਗਲਾ ਵੀਰ ਕਹਿੰਦਾ ਬਈ ਕੱਦ ਨਾ ਛੋਟਾ ਹੋਵੇ, ਕਿਉਂ ਅਗਲੇ ਨੇ ਪੈਸੇ ਲਾਉਣੇ ਬਈ ਯਾਰ, ਆਪਾਂ ਨੂੰ ਵੀ ਮਾੜਾ ਮੋਟਾ ਚਾਹੀਦਾ ਵੀ ਅਗਲੇ ਨੂੰ ਦੱਸ ਦੇਗੇ।
ਬਾਕੀ ਤੋਰਾ ਸਹੀ ਗੱਲ ਆ, ਕੱਦ ਵੀ ਬਹੁਤ। ਹੂੰ ਸਹੀ ਹੈ ਵੀਰੇ, ਸਹੀ ਹੈ।
ਠੰਡ ਹੈਗੀ ਐਵੇਂ ਸੱਦ ਕੇ ਮੁੜ ਕੇ ਅਗਲੇ ਨੂੰ ਐਵੇਂ ਸਵਾਦ ਜਿਹਾ ਨਹੀਂ ਆਉਂਦਾ ਜੀ।
ਕੀ ਹੂੰ ਕੀ ਮੁੱਲ ਆ ਭਰਾ ਜਾਇਜ਼?
ਇਹ ਦੇ ਦਾਂਗੇ ਛਿਹੱਤਰ ਹਜ਼ਾਰ ਦੀ।
ਛਿਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ ਕਰ ਦਾਂਗੇ।
ਮਾਨਤਾਨ ਹੋ ਜੂ, ਜਮਾ ਜਾਇਜ਼ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਬਾਕੀ ਆਪਾਂ ਧਾਰਾਂ ਧੁਰਾਂ ਮਾਰ ਦਿੰਦੇ ਬੱਤ ਲਾ ਕੇ।
ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾਉਣ ਦਾ। ਥਣ ਬੜਾ ਕਮਾਲ ਦਾ ਲੱਗਿਆ ਬਾਈ, ਭਾਂਡਾ ਬਾਹਲਾ ਚੰਗਾ, ਦੁੱਧ ਵਾਲਾ ਪੀਸ।
ਬਹੁਤ ਸੋਹਣਾ ਥਣ ਹੈ ਬਾਈ ਯਾਰ। ਹਾਂ ਦੁੱਧ ਵਾਲਾ ਬਾਈ ਕੱਢਿਆ ਵਾ ਬੋਲਾ, ਬੱਚੇ ਨੂੰ ਪਿਆਇਆ ਆ ਵੀ ਹੁਣ ਤਾਂ ਹੀ ਮਾਰੀ ਜਾਂਦਾ ਮੋਕ ਜੀ।
ਹੂੰ ਓਕੇ, ਠੀਕ ਹੈ ਬਾਈ।
ਹਾਂਜੀ ਹਾਂਜੀ।
ਹੂੰ ਬਾਕੀ ਠੰਡੀ ਫੁੱਲ ਆ ਹਨਾ, ਐਂ ਬਹਿ ਜਾ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਕਿ ਨਹੀਂ ਬਾਈ?
ਬਾਕੀ ਲੋੜ ਹੀ। ਹਾਂਜੀ ਹਾਂਜੀ। ਰਜਾਇਆ ਵਾ ਬਾਈ ਯਾਰ, ਐ ਹੁੰਦਾ ਵੀ ਅਗਲੇ ਨੂੰ ਠੰਡ ਹੈਗੀ ਬਈ, ਤਸੱਲੀ ਕਰਾ ਦਈਏ ਵੀਡੀਓ ਤੇ ਕਿ ਨਹੀਂ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਲੈ ਪੂਰੀ ਵਿੱਥੀ ਦੇ ਥਣ ਲੱਗਿਆ, ਨਾੜ ਨੂੜ ਲੇਵੇ ਚ ਇੱਕ ਨੰਬਰ ਆ।
ਬਾਕੀ ਠੰਡੀ ਠੰਡੀ ਆ ਥਣ ਬਹੁਤ ਸੋਹਣਾ ਲੱਗਾ ਬਾਈ ਯਾਰ, ਦੁੱਧ ਵੀ ਪਾਊ, ਬਾਕੀ ਪਾਉ ਪਾਉਂਦੀ ਫੈਂਟ ਆ ਜੀ, ਪੰਜ ਸਾਢੇ ਪੰਜ ਫੈਂਟ ਆਉਂਦੀ ਰਹੀ ਆਪਣੀ।
ਹੂੰ ਓਕੇ ਬਾਈ।
ਹਾਂਜੀ
ਹੂੰ ਲੈ ਚਵਾਈ ਚੈੱਕ ਕਰੋ, ਚੋਣ ਹੀ ਬੜਾ ਚੰਗਾ ਹਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ ਬਹੁਤ ਸੋਹਣਾ ਜੀ। ਲਓ ਲਓ ਪਰਵਾਹ ਹੀ ਨਹੀਂ ਕੋਈ ਬਈ ਯਾਰ, ਥਣ ਬਹੁਤ ਸੋਹਣਾ, ਨਾ ਲੰਮਾ ਨਾ ਛੋਟਾ। ਲੈ ਲੈ
ਹੂੰ ਇੱਕ ਨੰਬਰ ਚਵਾਈ, ਇੱਕ ਨੰਬਰ।
ਬਹੁਤ ਸੋਹਣੀ ਚਵਾਈ ਬਾਈ ਯਾਰ, ਆਪਾਂ ਚੋਈ ਵੀ ਆ ਘਰੇ।
ਹੂੰ ਓਕੇ।
ਹਾਂ
ਹੂੰ ਤੋਕੜ ਗੱਭਣ ਸੀ ਹੈਂ।
ਹਾਂ ਤੋਕੜ ਗੱਭਣ ਢਾਈਆਂ ਮਹੀਨੇ ਦੀ ਤੋਂ ਗੱਭਣ ਸੀਗੀ, ਵੀਹ ਕਿਲੋ ਦੁੱਧ ਸੀਗਾ ਜੀ।
ਓਕੇ। ਹੂੰ ਠੀਕ ਹੈ ਬਾਈ।
ਤੇ ਬਾਕੀ ਛੱਡੀ ਨੂੰ ਵੀ ਆਪਾਂ ਕਹਿ ਦਈਏ ਦੋ ਮਹੀਨੇ ਹੋ ਗਏ ਐ ਨੀ ਕਿ ਦੁੱਧ ਦੇ ਲਾਲਚ ਨੂੰ ਚੋਈ ਗਏ ਆ।
ਓਕੇ ਬਾਈ, ਠੀਕ। ਹਾਂਜੀ
ਉਹ ਤਾਂ ਥੋੜਾ ਜਿਹਾ ਮੈਂ ਪਸ਼ੂ ਜ਼ਿਆਦੇ ਆਈ ਘਰੇ ਜਿਵੇਂ ਇਹ ਗੱਭਣ ਆਈ ਬਸ ਤਿਆਰ ਨਾ ਜੀ, ਇਹ ਨਹੀਂ ਪਤਾ ਕੱਲ ਤੱਕ ਸੂਈ ਪਵੇ।
ਓਕੇ। ਤੇ ਆਹ ਬੈੜ ਗੱਭਣ ਕਿੰਨੇ ਕੁ ਦਿਨ ਲਊ?
ਇਹ ਨਹੀਂ ਪਤਾ ਰਾਤ ਨੂੰ ਬੱਚਾ ਧਰ ਦੇ।
ਠੀਕ ਆ। ਸੂਆ ਕਿਹੜਾ ਹੈਗਾ?
ਇਹ ਵੀ ਦੂਜਾ ਹੀ ਹੈ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ।
ਥਣ ਥੁਣ ਇਹਦਾ ਵੀ ਬਹੁਤ ਸੋਹਣਾ।
ਹੂੰ, ਆਰਡਰ
ਆ ਬੁੱਬੀ ਦੀ ਹੈਗੀ ਇੱਕ, ਇਹ ਤਾਂ ਚੱਲਦੀ ਨਹੀਂ।
ਚੱਲਦੀ ਨਹੀਂ?
ਨਾ ਜੀ।
ਠੀਕ ਆ।
ਹੁਣ ਤਾਂ ਭਰ ਜਾਣ ਨਾਲਾ ਨੂੜਾ ਵੇਖੋ, ਲੇਵੇ ਤੇ ਥਣ ਕਿੱਡਾ ਸੋਹਣਾ।
ਹੂੰ, ਪੂਰੀ ਵਿੱਥੀ ਤੇ ਕੱਲਾ ਕੱਲਾ।
ਦੁੱਧ ਇਹਦਾ ਵੀ ਉਹਨਾਂ ਨੇ ਆਪਾਂ ਨੂੰ ਕਿਹਾ ਕਿ ਅਠਾਰਾਂ ਉੱਨੀ ਲੀਟਰ ਚੋਇਆ ਵਾ।
ਖੋਲਨੀ ਬਾਈ, ਤੋਰੀ।
ਅਠਾਰਾਂ ਉੱਨੀ ਆਪਾਂ ਮੰਨ ਕੇ ਲਈ ਆ, ਵੱਧ ਸੇਵਾ ਤੇ ਅਗਲਾ ਵੱਧ ਵੀ ਕੱਢ ਸਕਦਾ, ਵੀਹ ਵੀ ਪਾ ਸਕਦੀ ਦੁੱਧ ਦੀ।
ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਇੱਕ ਨੰਬਰ, ਫੇਸ ਦੀ ਬਿਊਟੀ ਕਮਾਲ ਦੀ। ਬਾਕੀ ਤੋਰਾ ਚੈੱਕ ਕਰੋ ਲੈ।
ਘੋੜੀ ਵਰਗੇ ਬਈ ਯਾਰ, ਇਹਦੇ ਨਵਾਈਆਂ ਧਵਾਈਆਂ ਨਹੀਂ ਗੱਲ ਕਰ, ਠੰਡਾ ਕਰਕੇ ਐਵੇਂ ਫਾਇਦਾ ਕਿਤੇ ਪੈਸੇ ਲਾਵਾਂਗੇ ਬਾਅਦ।
ਇੱਕ ਨੰਬਰ ਤੋਰਾ, ਲੇਵਾ ਲੂਆ ਕਮਾਲ ਹੀ ਆ ਬਾਈ, ਕਿਆ ਬਾਤ ਆ। ਕੀ ਮੁੱਲ ਆ ਵੀਰੇ ਫਿਰ ਜਾਇਜ਼?
ਇਹ ਦੇ ਦਾਂਗੇ ਤਰੇਹਠ ਹਜ਼ਾਰ ਰੁਪਏ ਦੀ।
ਤਰੇਹਠ ਹਜ਼ਾਰ ਦੀ।
ਹਾਂਜੀ।
ਮਾਨਤਾਨ ਹੋ ਜੂ?
ਹਾਂ, ਕਰ ਦਾਂਗੇ ਵੀਰੇ ਥੋੜਾ ਘਣਾ।
ਜਮਾ ਜਾਇਜ਼ ਮੁੱਲ ਆ, ਤਰੇਹਠ ਹਜ਼ਾਰ ਦੀ।
ਹਾਂ, ਸੂਈ ਦਾ ਭਾਅ ਹੋਰ ਹੋਊਗਾ।
ਹੂੰ, ਨਹੀਂ ਜਾਇਜ਼ ਆ ਮੁੱਲ।
ਹਾਂ, ਨਹੀਂ ਜਾਇਜ਼ ਹੀ ਕਰੇ ਬਾਈ ਯਾਰ ਮੁੱਲ।
ਕੀ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ ਹਾਂਜੀ।
ਲੇਵਾ ਬਹੁਤ ਸੋਹਣਾ, ਤਿਆਰੀ ਸੂ ਕੇ ਇਦੋਂ ਦੁੱਗਣਾ ਲੇਵਾ ਕਰ।
ਹਾਂ, ਭਰ ਜਾਣਾ ਬਾਈ, ਹੁਣ ਤੇ ਲਾਂਦਾ ਸੁੰਦਾ ਸੁੰਦਾ ਕੱਢ ਜਾਂਦੀਆਂ ਇਹਦਾ।
ਸਹੀ ਗੱਲ।
ਹਾਂਜੀ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।